ਅਹਿਮ ਵਿਸ਼ੇ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਹਾਂ। ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਇੱਕ ਅਹਿਮ ਫੈਸਲਾ, ਜਿਹਦੇ 'ਚ ਕਰੋੜਾਂ ਲੋਕਾਂ ਦੀ ਭਾਵਨਾਵਾਂ ਜੁੜੀਆਂ ਸੀ, ਕਰੋੜਾਂ ਕਰੋੜਾਂ ਲੋਕਾਂ ਦੀਆਂ ਭਾਵਨਾ ਦੀ ਤਰਜਮਾਨੀ ਕਰਦੇ ਹੋਏ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਅਮੈਂਡਮੈਂਟ ਬਿੱਲ ਪਾਸ ਕੀਤਾ ਕਿ ਜਿਹੜੀ ਸਰਬ ਸਾਂਝੀ ਗੁਰਬਾਣੀ ਹੈ, ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਗੁਰੂਆਂ ਦੀ ਬਾਣੀ ਹੈ, ਉਹ ਦੁਨੀਆ ਦੇ ਕੋਨੇ-ਕੋਨੇ 'ਚ ਘਰ ਘਰ ਤੱਕ ਫ੍ਰੀ ਆਫ ਕਾਸਟ ਪਹੁੰਚੇ ਤੇ ਜਿਹੜੇ ਇੱਕ ਪਰਿਵਾਰ ਦੇ ਪ੍ਰਾਈਵੇਟ ਚੈਨਲ ਨੂੰ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਦੇ ਪਿਛਲੇ ਲੰਮੇ ਸਮੇਂ ਤੋਂ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਹੈ, ਉਹ ਖਤਮ ਕਰਕੇ ਸਰਬ ਸਾਂਝੀ ਗੁਰਬਾਣੀ ਜਿਹੜੀ ਆ ਉਹ ਫ੍ਰੀ ਟੂ ਏਅਰ ਹੋਵੇ। ਇਹਦੇ ਤੇ ਪੰਜਾਬ ਸਰਕਾਰ ਨੇ ਇੱਕ ਅਮੈਂਡਮੈਂਟ ਬਿੱਲ 2023, ਜਿਹਦੇ ਚ ਸੈਕਸ਼ਨ 125A add ਕਰਕੇ ਇਹ ਪ੍ਰੋਵੀਜ਼ਨ ਦਿੱਤਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਕਿ ਜਿਹੜੀ ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਦੇਖਦੇ ਆ, ਉਹ ਦਰਬਾਰ ਸਾਹਿਬ ਤੋਂ ਪ੍ਰਚਾਰ ਪ੍ਰਸਾਰ ਹੋਣ ਵਾਲੀ ਗੁਰਬਾਣੀ ਜਿਹੜੀ ਆ ਉਹ ਫ੍ਰੀ ਆਫ ਕਾਸਟ ਤੇ ਫ੍ਰੀ ਟੂ ਏਅਰ ਹੋਣ ਵਾਸਤੇ ਇੰਪਲੀਮੈਂਟ ਕਰੇ। ਉਹਦੇ ਵਿਰੋਧ ਚ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ SGPC ਨੇ ਇੱਕ ਜਨਰਲ ਇਜਲਾਸ ਬੁਲਾਰ ਪ੍ਰਸਾਰ ਦੀ ਇੱਕ ਮੋਨੋਪੋਲੀ ਬਣੀ ਹੋਈ ਸੀ, ਜਿਹਦੇ ਆਧਾਰ ਤੇ ਉਹ ਨਾ ਸਿਰਫ TRP ਬਲਕਿ ਐਡਵਰਟਾਈਜ਼ਮੈਂਟ ਔਰ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੇ ਆਧਾਰ ਤੇ ਅੱਗੇ ਵਧਾ ਰਿਹਾ ਸੀ। ਉਹਨੂੰ ਖਤਮ ਕਰਨਾ ਤੇ ਫ੍ਰੀ ਟੂ ਏਅਰ ਕਰਨਾ ਤੇ ਸਾਰਿਆਂ ਨੂੰ ਅਧਿਕਾਰ ਦੇਣੇ ਤੇ ਮਰਿਆਦਾ ਦੇ ਹਿਸਾਬ ਨਾਲ ਦੇਣੇ, ਇਹ ਪੰਥ ਤੇ ਹਮਲਾ ਕਿਸ ਤਰ੍ਹਾਂ ਹੋ ਗਿਆ? ਇਹ ਮੈਨੂੰ ਜਵਾਬ ਦੇਣ SGPC ਦੇ ਪ੍ਰਧਾਨ ਸਾਹਿਬ। ਕਿਆ SGPC ਦਾ ਕੰਮ ਹੁਣ ਇਹੀ ਰਹਿ ਗਿਆ ਕਿ ਇੱਕ ਪ੍ਰਾਈਵੇਟ ਚੈਨਲ ਨੂੰ ਕਿਸ ਤਰੀਕੇ ਨਾਲ ਬਚਾਉਣਾ ਹੈ, ਜਿਹੜਾ ਕਿ ਮੋਨੋਪੋਲੀ ਸਮਝਦਾ ਗੁਰਬਾਣੀ ਦੇ, ਸਰਬ ਸਾਂਝੀ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਤੇ? ਕਿਆ SGPC ਦਾ ਇਹੀ ਕੰਮ ਰਹਿ ਗਿਆ? ਦੂਜੀ ਗੱਲ, SGPC ਦੇ ਪ੍ਰਧਾਨ ਸਾਹਿਬ ਨੂੰ ਮੇਰਾ ਸਵਾਲ ਹੈ ਕਿ ਪੰਜਾਬ ਦੀ ਜਿਹੜੀ ਚੁਣੀ ਹੋਈ ਸਰਕਾਰ ਹੈ, ਕਿਆ ਉਹ ਸਿੱਖਾਂ ਨੇ ਨਹੀਂ ਚੁਣੀ?
ਕਿਆ ਜਿਹੜੇ 92 ਐਮਐਲਏ ਪੰਜਾਬ ਦੇ ਲੋਕਾਂ ਨੇ ਚੁਣੇ ਆ, ਉਹਦੇ 'ਚ ਸਿੱਖਾਂ ਨੇ ਵੋਟਾਂ ਨਹੀਂ ਪਾਈਆਂ? ਤੇ ਫਿਰ ਸਿੱਖਾਂ ਤੇ ਹਮਲਾ ਕਿਸ ਤਰ੍ਹਾਂ ਹੋ ਗਿਆ? ਇਹਦਾ ਮਤਲਬ ਜਿਹੜੇ 2 ਐਮਐਲਏ ਚੁਣੇ ਆ, ਉਹ ਸਿੱਖਾਂ ਦੀ ਨੁਮਾਇੰਦਗੀ ਕਰਦੇ ਆ ਤੇ ਜਿਹੜੇ 92 ਚੁਣੇ ਆ, ਉਹ ਗੈਰ ਸਿੱਖਾਂ ਦੀ ਕਰਦੇ ਆ। ਸੋ ਇੱਕ ਤੇ ਐਸਜੀਪੀਸੀ ਦਾ ਇਹ ਕਹਿਣਾ ਕਿ ਇਹ ਸਿੱਖਾਂ ਤੇ ਪੰਥ ਤੇ ਹਮਲਾ, ਇਹਨੂੰ ਸਿਰੇ ਤੋਂ ਅਸੀਂ ਨਕਾਰਦੇ ਆ। ਪੰਜਾਬ ਦੇ ਕਰੋੜਾਂ ਕਰੋੜਾਂ ਲੋਕਾਂ ਨੇ ਜਿਹੜਾ ਆ ਪੰਜਾਬ ਸਰਕਾਰ ਨੂੰ ਚੁਣਿਆ, ਜਿਹਦੇ ਚ ਬਹੁਤ ਜ਼ਿਆਦਾ ਸਿੱਖ ਵੋਟਰ ਵੀ ਸੀਗੇ। ਦੂਜੀ ਗੱਲ, ਇੱਕ ਪ੍ਰਾਈਵੇਟ ਚੈਨਲ ਦੀ ਮੋਨੋਪੋਲੀ ਜਾਂ ਕਬਜ਼ੇ ਨੂੰ ਖਤਮ ਕਰਨਾ ਕਿਸ ਤਰੀਕੇ ਨਾਲ ਪੰਥ ਤੇ ਹਮਲਾ ਹੋ ਗਿਆ? ਕਿ ਐਸਜੀਪੀਸੀ ਦਾ ਹੁਣ ਇਹੀ ਕੰਮ ਰਹਿ ਗਿਆ? ਤੇ ਤੀਜੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਇਹ ਨਹੀਂ ਸਮਝਦੇ ਜਾਂ ਇਹ ਨਹੀਂ ਸੋਚਦੇ ਜਾਂ ਇਹ ਨਹੀਂ ਚਾਹੁੰਦੇ ਕਿ ਗੁਰਬਾਣੀ ਜਿਹੜੀ ਆ, ਦਰਬਾਰ ਸਾਹਿਬ ਤੋਂ ਪ੍ਰਚਾਰ ਪ੍ਰਸਾਰ ਹੋਣ ਵਾਲੀ ਗੁਰਬਾਣੀ ਦੁਨੀਆ ਦੇ ਹਰੇਕ ਕੋਨੇ-ਕੋਨੇ 'ਚ ਘਰਾਂ ਘਰ ਘਰ ਤੱਕ ਫ੍ਰੀ ਆਫ ਕਾਸਟ ਜਾਵੇ? ਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਇਸ ਤੇ ਇਤਰਾਜ਼ ਹੈ? ਇਹ ਸਾਡਾ ਸਵਾਲ ਹੈ ਉਹਨਾਂ ਨੂੰ, ਧਾਮੀ ਸਾਹਿਬ ਨੂੰ। ਔਰ ਇਹ 'ਚ ਕੋਈ ਦੋ ਰਾਏ ਨਹੀਂ ਹੈ, ਪੰਜਾਬ ਸਰਕਾਰ ਨੂੰ ਕੋਈ ਜ਼ਰੂਰਤ ਨਹੀਂ ਕਿਸੇ ਤੇ ਕਬਜ਼ਾ ਕਰਨ ਦੀ। ਪੰਜਾਬ ਸਰਕਾਰ ਤੇ ਕਰੋੜਾਂ ਲੋਕਾਂ ਦੇ ਆਲਰੇਡੀ ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦਾ ਭਰੋਸਾ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਤੇ ਆਲਰੇਡੀ ਹੈਗਾ। ਔਰ ਤੁਸੀਂ ਤੇ ਵੈਸੇ ਵੀ ਇੱਕ ਪਰਿਵਾਰ ਦੀ ਕਠਪੁਤਲੀ ਦੀ ਤਰ੍ਹਾਂ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਹੋ। ਜਿਸ ਦਿਨ, ਮੇਰਾ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਸਵਾਲ ਹੈ, ਜਿਸ ਦਿਨ ਪੰਥ ਦੇ ਦੋਖੀ ਨੂੰ ਝੂਠਾ ਮਾਫੀਨਾਮਾ ਦੇ ਕੇ ਉਹਨੂੰ ਬਰੀ ਕੀਤਾ ਗਿਆ, ਕਿਆ ਉਸ ਦਿਨ ਐਸਜੀਪੀਸੀ ਨੂੰ ਇਜਲਾਸ ਨਹੀਂ ਸੱਦਣਾ ਚਾਹੀਦਾ ਸੀ? ਪੰਥ ਦੇ ਦੋਖੀ ਨੂੰ ਝੂਠਾ ਝੂਠਾ ਮਾਫੀਨਾਮਾ ਦੇ ਕੇ ਇੱਕ ਪਰਿਵਾਰ ਦੇ ਕਹਿਣ ਤੇ ਉਹਨਾਂ ਦੀ ਰਾਜਨੀਤੀ ਨੂੰ ਬਚਾਉਣ ਲਈ ਇਸ਼ਤਿਹਾਰ 90 ਲੱਖ ਤੋਂ ਵੱਧ ਦੇ ਐਸਜੀਪੀਸੀ ਵੱਲੋਂ ਦਿੱਤੇ ਗਏ, ਉਦਣ ਜਨਰਲ ਇਜਲਾਸ ਕਿਉਂ ਨਹੀਂ ਬੁਲਾਇਆ ਗਿਆ? ਔਰ ਅੱਜ ਵੀ ਜਦੋਂ ਇਜਲਾਸ ਚੱਲ ਰਿਹਾ ਸੀ, ਉੱਥੇ ਕਈ ਮੈਂਬਰ ਸਾਹਿਬਾਨਾਂ ਨੇ ਇਹ ਗੱਲ ਕੀਤੀ ਹੈ ਕਿ ਇੱਕ ਟੀਵੀ ਚੈਨਲ ਦੀ ਮੋਨੋਪੋਲੀ ਖਤਮ ਹੋਣੀ ਚਾਹੀਦੀ ਹੈ। ਇਹਦੇ ਚ ਗਲਤ ਕੀ ਹੈ? ਇਹਦੇ ਚ ਕੀ ਮਤਲਬ ਪੰਥ ਦੀਆਂ ਭਾਵਨਾਵਾਂ ਕਿਸ ਤਰ੍ਹਾਂ ਆਹਤ ਹੋ ਸਕਦੀਆਂ? ਮੁੱਖ ਮੰਤਰੀ ਜੀ ਦੀ ਮਨਸ਼ਾ ਇਹ ਹੈ ਕਿ ਜਿਹੜੀ ਸਾਡੀ ਗੁਰਬਾਣੀ ਹੈ, ਗੁਰੂ ਸਾਹਿਬਾਨਾਂ ਦਾ ਉਪਦੇਸ਼ ਹੈ, ਸਰਬ ਸਾਂਝੀਵਾਲਤਾ ਦਾ ਉਪਦੇਸ਼ ਹੈ, ਇਹਦੇ ਤੇ ਕਿਸੇ ਇੱਕ ਟੀਵੀ ਚੈਨਲ ਦਾ ਕਬਜ਼ਾ ਨਹੀਂ ਹੋਣਾ ਚਾਹੀਦਾ। ਇਹ ਦੁਨੀਆ ਦੇ ਕੋਨੇ-ਕੋਨੇ ਤੱਕ ਜਾਣੀ ਚਾਹੀਦੀ ਹੈ। ਇਹਦੇ ਤੇ ਐਸਜੀਪੀਸੀ ਦੇ ਪ੍ਰਧਾਨ ਨੂੰ ਕੀ ਇਤਰਾਜ਼ ਹੈ?
ਜਿਸ ਦਿਨ ਬਰਗਾੜੀ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦੇ ਵਿਰੋਧ 'ਚ ਅਕਾਲੀ ਦਲ ਦੀ ਸਰਕਾਰ ਵੱਲੋਂ ਸਿੱਖਾਂ ਦੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਦਿਨ ਐਸਜੀਪੀਸੀ ਨੇ ਇਜਲਾਸ ਕਿਉਂ ਨਹੀਂ ਬੁਲਾਇਆ? ਕਿਉਂ ਨਹੀਂ ਐਸਜੀਪੀਸੀ ਨੇ ਉਦੋਂ ਮਤਾ ਪਾਸ ਕੀਤਾ ਉਸ ਸਰਕਾਰ ਦੇ ਖਿਲਾਫ? ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਵਾਬ ਦੇਣ। ਸਾਨੂੰ ਵੀ ਪਤਾ ਹੈ ਐਸਜੀਪੀਸੀ ਉਹਨਾਂ ਮਹਾਨ ਜਿਹੜੇ ਯੋਧੇ ਸੀ, ਸਾਡੇ ਸ਼ਹੀਦ ਸੀ, ਜਿਨ੍ਹਾਂ ਦੀਆਂ ਕੁਰਬਾਨੀਆਂ ਨਾਲ ਹੋਂਦ ਚ ਆਈ ਸੀ, ਇਹਦਾ ਇਤਿਹਾਸ ਵਡਮੁੱਲਾ ਹੈ, ਲੇਕਿਨ ਅੱਜ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਕਠਪੁਤਲੀ ਬਣ ਕੇ ਰਹਿ ਗਈ ਔਰ ਉਸ ਪਰਿਵਾਰ ਦੇ ਚੈਨਲ ਨੂੰ ਬਚਾਉਣ ਲਈ ਜਿਹੜੀ ਆ ਐਸਜੀਪੀਸੀ ਆਪਣੇ ਆਪ ਨੂੰ ਦਾਅ ਤੇ ਲਾ ਰਹੀ ਆ। ਇਹ ਕਿੱਥੇ ਪੰਥ ਤੇ, ਇਹ ਪੰਥ ਤੇ ਹਮਲਾ ਨਹੀਂ ਹੈ? ਇਹ ਪੰਥ ਦੇ ਦੋਖੀ ਨਹੀਂ ਹੈ? ਸਿਰਫ ਤੇ ਸਿਰਫ ਗੁਰਬਾਣੀ ਤੇ ਆਪਣਾ ਕਬਜ਼ਾ ਸਮਝਣਾ, ਗੁਰਬਾਣੀ ਦੇ ਆਧਾਰ ਤੇ ਨਾ ਸਿਰਫ ਰਾਜਨੀਤੀ ਚਮਕਾਉਣੀ ਇੱਕ ਪਰਿਵਾਰ ਦੀ, ਬਲਕਿ ਕਰੋੜਾਂ ਕਰੋੜਾਂ ਰੁਪਏ ਦਾ ਆਰਥਿਕ ਤੌਰ ਤੇ ਫਾਇਦਾ ਲੈਣਾ, ਇਹ ਪੰਥ ਨਾਲ ਦਗਾ ਨਹੀਂ ਹੈ? ਔਰ ਐਸਜੀਪੀਸੀ ਦੇ ਇੱਕ ਮੈਂਬਰ ਸਹਿਬਾਨ ਨੇ ਅੱਜ ਤੁਹਾਡੇ ਰਾਹੀਂ ਮੈਂ ਵੀ ਤੁਹਾਨੂੰ ਵੀ ਦੱਸਣਾ ਚਾਹੂੰਗਾ, ਜਸਵੰਤ ਸਿੰਘ ਜੀ ਨੇ ਇਜਲਾਸ ਦੇ ਵਿੱਚ ਸਵਾਲ ਕੀਤਾ ਕਿ ਜਿਹੜਾ ਪੀਟੀਸੀ ਨਾਲ ਐਸਜੀਪੀਸੀ ਨੇ ਪਿਛਲੇ ਕਈ ਸਾਲਾਂ ਤੋਂ ਐਗਰੀਮੈਂਟ ਕੀਤਾ, ਉਹ ਐਗਰੀਮੈਂਟ ਕਿੱਥੇ ਹੈ? ਜਿਹੜਾ ਐਗਰੀਮੈਂਟ ਐਸਜੀਪੀਸੀ ਦੇ ਮੈਂਬਰ ਸਹਿਬਾਨਾਂ ਤੋਂ ਵੀ ਲੁਕਾਇਆ ਜਾ ਰਿਹਾ, ਇਹਦਾ ਮਤਲਬ ਦਾਲ 'ਚ ਕੁਛ ਕਾਲਾ ਹੈ। ਇਹਦਾ ਮਤਲਬ ਇਹਦੇ 'ਚ ਬਹੁਤ ਇੱਕ ਪਰਿਵਾਰ ਦੇ ਕਈ ਤਰ੍ਹਾਂ ਦੇ ਹਿੱਤ ਜੁੜੇ ਆ। ਔਰ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ, ਧਾਮੀ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਜੀ ਦੀ ਜਿਹੜੀ ਕੋਸ਼ਿਸ਼ ਹੈ ਉਹਦੇ ਤੇ ਇਹੋ ਜਿਹੀਆਂ ਮਹਾਨ ਜਿਹੜੀਆਂ ਸਾਡੀਆਂ ਸੰਸਥਾਵਾਂ ਉਹਨਾਂ ਦੀ ਕ੍ਰੈਡੀਬਿਲਟੀ ਬਹਾਲ ਕਰਨ ਦੀ ਪ੍ਰੇਰਣਾ ਮਿਲਦੀ ਹੈ। ਤੁਸੀਂ ਕਿਹੜੀ ਗੱਲਾਂ ਕਰਦੇ ਹੋ? ਇਹਦੇ ਨਾਲ ਤੇ ਤੁਹਾਨੂੰ ਆਪਣੀ ਕ੍ਰੈਡੀਬਿਲਟੀ ਬਹਾਲ ਕਰਨ ਦਾ ਮੌਕਾ ਮਿਲ ਰਿਹਾ ਹੈ। ਇਸ ਗੁਲਾਮੀ ਚੋਂ ਨਿਕਲੋ। ਇਸ ਪਰਿਵਾਰ ਦੀ ਰਾਜਨੀਤੀ ਚਮਕਾਉਣ ਲਈ ਸਾਰੇ ਪੰਥ ਨੂੰ ਜਿਹੜਾ ਆ ਉਹ ਦਾਅ ਤੇ ਨਾ ਲਾਓ। ਸਾਡੀ ਤੁਹਾਨੂੰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਅਪੀਲ ਹੈ। ਮਾਫੀ ਉਹਨਾਂ ਲੋਕਾਂ ਤੋਂ ਮੰਗਵਾਉਣੀ ਸੀ ਜਿਹੜੇ ਪੰਥ ਦੇ ਦੋਖੀ ਆ। ਅਖੇ ਜੀ ਮੁੱਖ ਮੰਤਰੀ ਜੀ ਮਾਫੀ ਮੰਗਣ। ਮੁੱਖ ਮੰਤਰੀ ਜੀ ਨੇ ਨਿਮਾਣੇ ਸਿੱਖ ਹੋਣ ਦੇ ਬਾਵਜੂਦ ਕਰੋੜਾਂ ਲੋਕਾਂ ਦੀਆਂ ਭਾਵਨਾ ਦਾ ਸਤਿਕਾਰ ਕਰਦੇ ਹੋਏ ਔਰ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਅਮੈਂਡਮੈਂਟ ਐਕਟ ਕੀ ਲੈ ਕੇ ਆਂਦਾ ਹੈ ਕਿ ਇੱਕ ਜਿਹੜੀ ਗੁਰਬਾਣੀ ਹੈ ਸਾਡੀ, ਇਹ ਸਾਰੀ ਦੁਨੀਆ ਦੇ ਕੋਨੇ-ਕੋਨੇ ਤੇ ਜਾਵੇ, ਫ੍ਰੀ ਆਫ ਕਾਸਟ ਜਾਵੇ, ਫ੍ਰੀ ਟੂ ਏਅਰ ਹੋਵੇ, ਇਹਦੇ ਤੇ ਇੱਕ ਟੀਵੀ ਚੈਨਲ ਦਾ ਕਬਜ਼ਾ ਨਾ ਹੋਵੇ। ਇਹਦੇ 'ਚ ਕੀ ਗਲਤ ਹੈ?
ਅੱਜ ਵੀ ਮਤਲਬ ਮੋਸਟਲੀ ਮੈਂਬਰ ਸਾਹਿਬਾਨਾਂ ਨੇ ਉੱਥੇ ਇਹੀ ਗੱਲ ਕਹੀ ਆ ਕਿ ਇਹ ਪੀਟੀਸੀ ਦੇ ਜਿਹੜੇ ਅਧਿਕਾਰ ਹੈ ਇੰਟੈਲੈਕਚੁਅਲ ਪ੍ਰਾਪਰਟੀ ਦੇ, ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਨੂੰ, ਇਹ ਖਤਮ ਹੋਣੇ ਚਾਹੀਦੇ ਆ। ਇਹ ਗੁਰਬਾਣੀ ਦੇ ਸਿਧਾਂਤ ਦੇ ਵੀ ਉਲਟ ਹੈ। ਔਰ ਪ੍ਰਧਾਨ ਸਾਹਿਬ ਜਿਹੜੇ ਸਾਡੇ SGPC ਦੇ ਆ, ਉਹ ਖਾਮਖਾਂ ਦਾ ਇੱਕ ਲੰਮਾ ਚੌੜਾ ਉੱਥੇ ਭਾਸ਼ਣ ਦੇ ਰਹੇ ਸੀ। ਔਰ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ, ਧਾਮੀ ਸਾਹਿਬ, ਅੱਜ ਸਾਨੂੰ ਆਪਣੀਆਂ ਸੰਸਥਾਵਾਂ ਦੀ ਜਿਹੜੀ ਮਰਿਆਦਾ ਉਹਨੂੰ ਬਹਾਲ ਕਰਨ ਦਾ ਟਾਈਮ ਆ ਗਿਆ। ਹੁਣ ਲੋਕਾਂ ਨੇ ਤੁਹਾਡੀ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਨੂੰ ਸੁਣਨ ਨੂੰ ਤਿਆਰ ਨਹੀਂ ਹੈ। ਲੋਕ ਜਾਣਦੇ ਆ, ਲੋਕ ਸਭ ਸਮਝ ਗਏ ਆ ਕਿ ਕਿਸ ਤਰੀਕੇ ਨਾਲ ਜਦੋਂ ਭਾਜਪਾ ਦਿੱਲੀ ਦੀ ਕਮੇਟੀ ਤੇ ਕਬਜ਼ਾ ਕਰ ਲੈਂਦੀ ਹੈ, ਉਦੋਂ SGPC ਨੇ ਇਜਲਾਸ ਕਿਉਂ ਨਹੀਂ ਬੁਲਾਇਆ? ਮੇਰਾ ਧਾਮੀ ਸਾਹਿਬ ਨੂੰ ਸਵਾਲ ਹੈ। ਹਰਿਆਣਾ 'ਚ ਭਾਜਪਾ ਦਾ ਕਬਜ਼ਾ ਇਸੇ ਪਰਿਵਾਰ ਨੇ ਕਰਾਇਆ, SGPC ਨੇ ਕਿਉਂ ਨਹੀਂ ਇਜਲਾਸ ਸੱਦਿਆ? ਉਦੋਂ ਕਿਉਂ ਨਹੀਂ ਇਜਲਾਸ ਬੁਲਾਏ ਜਾਂਦੇ? ਬਰਗਾੜੀ 'ਚ ਗੋਲੀकांड ਤੇ ਇਜਲਾਸ ਕਿਉਂ ਨਹੀਂ ਬੁਲਾਏ ਜਾਂਦੇ? ਤੇ ਜੇ ਪੰਜਾਬ ਦੀ ਮੌਜੂਦਾ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਗੁਰਬਾਣੀ ਘਰ ਘਰ ਤੱਕ ਜਾਵੇ ਉਹਦੇ ਲਈ ਇੱਕ ਬਿੱਲ ਪਾਸ ਕਰਦੀ ਹੈ, ਅਮੈਂਡਮੈਂਟ, ਉਹ 'ਚ ਇੱਕ ਮਨਸ਼ਾ ਜਿਹਦੇ 'ਚ ਕਰੋੜਾਂ ਲੋਕਾਂ ਦੀ ਭਾਵਨਾ, ਲੋਕ ਚਾਹੁੰਦੇ ਆ। ਔਰ ਮੇਰੀ ਧਾਮੀ ਸਾਹਿਬ ਨੂੰ ਇੱਕ ਹੋਰ ਬੇਨਤੀ ਆ, ਜੇ ਤੁਹਾਨੂੰ ਹਜੇ ਵੀ ਲੋਕਾਂ ਦੀਆਂ ਭਾਵਨਾਵਾਂ ਤੇ ਯਕੀਨ ਨਹੀਂ ਆ ਤੇ ਲੋਕਾਂ 'ਚ ਨਿਕਲ ਕੇ ਪੁੱਛ ਲਓ। ਪੰਜਾਬ ਛੱਡੋ, ਦੁਨੀਆ ਦੇ ਕੋਨੇ-ਕੋਨੇ 'ਚ ਗੁਰੂ ਨਾਨਕ ਨਾਮ ਲੇਵਾ ਲੋਕ ਚਾਹੁੰਦੇ ਆ ਕਿ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਤੋਂ ਇੱਕ ਪਰਿਵਾਰ ਦੇ ਟੀਵੀ ਚੈਨਲ ਦਾ ਕਬਜ਼ਾ ਖਤਮ ਹੋਵੇ। ਇਹ ਸਾਰੀ ਦੁਨੀਆ 'ਚ ਵਸਦੇ ਸਿੱਖ ਚਾਹੁੰਦੇ ਆ। ਤੇ ਇਸ ਕਰਕੇ ਮੈਂ ਅਖੀਰ 'ਚ ਆਪਣੀ ਗੱਲ ਖਤਮ ਕਰਨ ਤੋਂ ਪਹਿਲਾਂ ਧਾਮੀ ਸਾਹਿਬ ਨੂੰ ਔਰ ਜਿਹੜੇ ਇੱਕ ਪਰਿਵਾਰ ਦੀ ਰਾਜਨੀਤੀ ਬਚਾਉਣ ਲਈ ਪਿਛਲੇ ਕਈ ਦਿਨਾਂ ਤੋਂ ਇਹ ਕਵਾਇਦ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ, ਕਿ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਉਹ ਮਹਾਨ ਸੰਸਥਾ ਜਿਹਦਾ ਪ੍ਰਬੰਧ ਗੁਰਦੁਆਰੇ ਸਾਹਿਬਾਨਾਂ ਦਾ ਕਰਨਾ, ਨਾਲ ਨਾਲ ਗੁਰਬਾਣੀ ਘਰ ਘਰ ਤੱਕ ਜਾਵੇ ਇਹਦਾ ਪ੍ਰਬੰਧ ਕਰਨਾ, ਬਜਾਏ ਇਹਦੇ ਇੱਕ ਟੀਵੀ ਚੈਨਲ ਦੇ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਉਹਨਾਂ ਦਾ ਕਬਜ਼ਾ ਬਰਕਰਾਰ ਰਵੇ, ਇਹਦੀਆਂ ਕੋਸ਼ਿਸ਼ਾਂ ਕਰ ਰਹੀਆਂ। ਇਹ ਬਹੁਤ ਹੀ ਮੰਦਭਾਗਾ ਹੈ। ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ।
ਸਾਹਿਬ, ਇੱਕ ਕਿਹਾ ਗਿਆ ਕਿ ਭਗਵੰਤ ਸਿੰਘ ਮਾਨ ਤੋਂ ਸਿੰਘ ਸ਼ਬਦ ਹਟਾ ਕੇ ਕਹਿੰਦੇ ਉਹ ਸਿੰਘ ਹੀ ਨਹੀਂ ਹੈਗੇ, ਉਹ ਭਗਵੰਤ ਮਾਨ ਨੇ, ਉਹ ਮਰਿਆਦਾ ਉਲੰਘਣਾ ਕਰਦੇ ਨੇ, ਗਲਤ ਬੋਲਦੇ ਨੇ। ਇਹ ਵੀ ਅੱਜ ਇਜਲਾਸ ਦੇ ਵਿੱਚ ਗੱਲ ਕਹੀ।
ਉਹ ਤਾਂ ਮੈਂ ਕਹਿ ਹੀ ਰਿਹਾ ਨਾ, ਮੌਜੂਦਾ ਪ੍ਰਧਾਨ ਸਾਹਿਬ ਤੇ ਜਿਹੜਾ ਐਕਟ ਕਰ ਰਿਹਾ ਉਹ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਬਚਾਉਣ ਲਈ ਕਰ ਰਿਹਾ। ਕੀ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦੇ ਸਿੱਖਾਂ ਨੇ ਵੋਟ ਨਹੀਂ ਪਾਈ? ਧਾਮੀ ਸਾਹਿਬ ਇਹ ਤੋਂ ਮੁਨਕਰ ਹੁੰਦੇ ਆ? ਇਹਦਾ ਮਤਲਬ ਧਾਮੀ ਸਾਹਿਬ 2 MLA Akali Dal ਦੇ ਜਿੱਤੇ ਆ, ਉਹਨਾਂ ਨੂੰ ਸਿੱਖਾਂ ਨੇ ਵੋਟ ਪਾਈ ਆ। ਸੋ ਇਹ ਸਾਰਾ ਕੁਝ ਜਿਹੜਾ ਤਾਨਾ ਬਾਨਾ ਕੀਤਾ ਜਾ ਰਿਹਾ ਸਿਰਫ ਤੇ ਸਿਰਫ PTC channel ਨੂੰ ਬਚਾਉਣ ਲਈ, ਜਿਹਦੇ ਤੋਂ ਬਹੁਤ ਸਾਰਾ ਫਾਇਦਾ ਇੱਕ ਪਰਿਵਾਰ ਲੈਂਦਾ।